ਪਿੰਡ ਤੋਲਾਵਾਲ ਵਿਖੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਬਣ ਕੇ ਬਣਾ
2 ਦਿਨ ਹੋ ਗਏ ਜੀ ਬਾਰਿਸ਼ ਪੈਂਦੀ ਨੂੰ। ਕੱਲ ਬਹੁਤ ਜ਼ਿਆਦਾ ਬਾਰਿਸ਼ ਦੇ ਕਾਰਨ ਪਿੱਛੇ ਪਾਣੀ ਆ ਗਿਆ। ਅਸੀਂ ਸੁੱਤੇ ਪਏ ਸੀਗੇ 12 ਵਜੇ ਦੇ ਤਕਰੀਬਨ। ਸਾਨੂੰ ਸੁੱਤੇ ਪਿਆਂ ਨੇ ਥੱਲੇ ਦੱਬ ਲਿਆ ਦੋ ਜਵਾਕਾਂ ਨੂੰ ਜੀ, ਮੇਰੀ ਮੈਡਮ ਤੇ ਮੈਂ ਜੀ। ਸਾਨੂੰ ਮੇਰੇ ਗੁਆਂਢੀਆਂ ਨੇ ਤੇ ਮੇਰੇ ਚਾਚੇ ਤਾਇਆਂ ਨੇ ਆ ਕੇ ਥੱਲੋਂ ਕੱਢਿਆ ਜੀ। ਸਾਰੇ ਵਿਹੜੇ ਦੇ ਸਾਰੇ ਭੈਣ ਭਾਈ ਇਕੱਠੇ ਹੋ ਕੇ ਸਾਡੀ ਜਾਨ ਬਚਾਈ ਹੈ ਜੀ ਉਹਨਾਂ ਨੇ।
ਕੀ ਕਹਿਣਾ ਚਾਹ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਹੈ ਜੀ, ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਵਸੂਲ ਕੀਤਾ ਜਾਵੇ। ਸਾਡਾ ਕੁਛ ਸਮਾਨ ਵੀ ਨਹੀਂ ਬਚਿਆ, ਸਾਰਾ ਟੁੱਟ ਫੁੱਟ ਹੋ ਗਿਆ ਜੀ।
ਆਸ ਪ੍ਰਮਾਤਮਾ ਦੀ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਉਹ ਬਚਤ ਰਹਿ ਗਈ, ਵਿਚਾਰਿਆਂ ਦੇ ਸੱਟਾਂ ਵੱਜੀਆਂ। ਬਹੁਤ ਪਰਿਵਾਰ ਗਰੀਬ ਪਰਿਵਾਰ ਹੈ, BPL ਵਾਲੇ ਪਰਿਵਾਰ ਨੇ, ਇਹਨਾਂ ਦਾ ਗੁਜ਼ਾਰਾ ਤਾਂ ਪਹਿਲਾਂ ਹੀ ਬਹੁਤ ਮੁਸ਼ਕਲ ਨਾਲ ਚੱਲਦਾ ਸੀ।
ਤਕਰੀਬਨ ਕਿੰਨੇ ਕੁ ਘਰ ਨੇ ਜਿਹੜੇ ਡਿੱਗੇ ਨੇ?
ਇਹ ਇੱਥੋਂ ਲਗਾਤਾਰ ਤਿੰਨ ਚਾਰ ਘਰ ਨੇ ਜੀ, ਪੰਜ ਘਰ ਇਹ ਹੋ ਗਏ ਜੀ। ਤੇ ਹਜੇ ਵੀ ਤੇੜਾਂ ਤੂੜਾਂ ਪੈ ਰਹੀਆਂ ਨੇ, ਹਜੇ ਵੀ ਹੋਰ ਵੀ ਖਦਸ਼ਾ ਹੈਗਾ ਵੀ ਡਿੱਗ ਸਕਦੇ ਨੇ। ਪੰਜ ਘਰ ਡਿੱਗ ਗਏ, ਕੱਲ ਵੀ ਇੱਕ ਦੋ ਘਰ ਡਿੱਗ ਗਏ ਤੇ ਉਹ ਚੱਲ ਬਾਗਲ ਬੂਗਲ ਤੇ ਉਹਨਾਂ ਦਾ ਸਰ ਗਿਆ। ਅੱਜ ਰਿਹਾਇਸ਼ ਵਾਲੇ ਡਿੱਗ ਗਏ। ਇਹ ਸਾਰਾ ਪਿੰਡ ਦਾ ਬਹੁਤ ਮਾੜਾ ਕੰਮ ਹੋਇਆ ਜੀ। ਵਿਚਾਰੇ ਗਰੀਬ, ਹੁਣ ਬਹੁਤ ਮੁਸ਼ਕਲ ਆਈ ਇਹਨਾਂ ਦਾ ਗੁਜ਼ਾਰਾ ਜਿਹੜਾ।